ਉਧਰ Punjab ਦੇ ਵਿੱਚ ਵੀ ਸੌਰਵ ਭਾਰਦਵਾਜ ਦੇ ਘਰ ਦੇ ਉੱਤੇ ਈਡੀ ਦੀ ਛਾਪੇਮਾਰੀ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਰਿਐਕਸ਼ਨ ਸਾਹਮਣੇ ਆਇਆ। ਆਮ ਆਦਮੀ ਪਾਰਟੀ ਦੇ ਆਗੂ ਅਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ BJP ਦੀ ਕੇਂਦਰ ਸਰਕਾਰ ਦੇ ਉੱਤੇ ਤਿੱਖਾ ਨਿਸ਼ਾਨਾ ਸਾਧਿਆ ਗਿਆ। ਕੁਲਦੀਪ ਸਿੰਘ ਧਾਲੀਵਾਲ ਨੇ ਇਲਜ਼ਾਮ ਲਗਾਏ ਨੇ ਕਿ ਕੇਂਦਰੀ ਏਜੰਸੀਆਂ ਦੀ ਮਦਦ ਦੇ ਨਾਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅੱਜ ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰਨੀ ਚਾਹੁੰਦਾ, ਉਹ ਇਹ ਹੈ ਕਿ ਕੇਂਦਰ ਸਰਕਾਰ ਨੇ, BJP ਨੇ ਸਾਡੇ ਦਿੱਲੀ ਦੇ ਵਿੱਚ ਸਾਬਕਾ ਮੰਤਰੀ, ਇਸ ਵੇਲੇ ਦਿੱਲੀ ਪ੍ਰਦੇਸ਼ ਦੇ ਇੰਚਾਰਜ, ਸਾਡੀ ਪਾਰਟੀ ਦੇ ਬਹੁਤ ਹੀ ਸੀਨੀਅਰ ਲੀਡਰ ਸੌਰਵ ਭਾਰਦਵਾਜ ਜੀ ਦੇ ਅੱਜ ਈਡੀ ਦਾ ਰੇਡ ਜਿਹੜਾ ਉਹ ਕਰਾਇਆ ਗਿਆ। ਈਡੀ ਨੇ ਉਹਨਾਂ ਦੇ ਖਿਲਾਫ ਜਿਹੜਾ ਰੇਡ ਕੀਤਾ, ਉਹ ਇੱਕ ਉਸ ਕੇਸ ਦੇ ਵਿੱਚ ਕੀਤਾ ਜਿਹੜਾ 2018-19 ਦਾ ਕੇਸ ਸੀਗਾ। ਉਸ ਸਮੇਂ ਭਾਰਦਵਾਜ ਜੀ ਦਿੱਲੀ ਦੇ ਮੰਤਰੀ ਨਹੀਂ ਸੀਗੇ, ਨਾ ਉਹਨਾਂ ਦਾ ਇਸ ਕੇਸ ਦੇ ਨਾਲ ਕੋਈ ਤਅੱਲੁਕ ਵਾਸਤਾ ਸੀਗਾ। ਪਰ ਕਿਉਂਕਿ ਕੱਲ੍ਹ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫਰਜ਼ੀ ਡਿਗਰੀ ਦਾ ਹਾਈ ਕੋਰਟ ਦੇ ਵਿੱਚ ਜਿਹੜਾ ਕੇਸ ਸੀਗਾ, ਜਿਸ ਤਰ੍ਹਾਂ ਦਿੱਲੀ ਯੂਨੀਵਰਸਿਟੀ ਨੇ ਕਿਹਾ ਕਿ ਡਿਗਰੀ ਨਹੀਂ ਦਿਖਾਉਣੀ ਅਸਾਂ, ਔਰ ਅੱਜ ਉਹ ਫਰਜ਼ੀ ਡਿਗਰੀ ਜਿਹੜੀ ਹੈ ਉਹ ਸਾਰੇ ਦੇਸ਼ ਦੇ ਵਿੱਚ, ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਜਿਹੜਾ ਉਹਦੀ ਚਰਚਾ ਹੋ ਰਹੀ ਸੀਗੀ ਕਿ ਕੀ ਕਾਰਨ ਨੇ ਕਿ ਜੇ ਪ੍ਰਧਾਨ ਮੰਤਰੀ ਜੀ ਦੀ ਡਿਗਰੀ ਜਿਹੜੀ ਉਹ ਦਿਖਾ ਨਹੀਂ ਰਹੇ, ਜੇ ਯੂਨੀਵਰਸਿਟੀ ਕਹਿੰਦੀ ਹੈ ਕਿ ਉਹਨਾਂ ਦੀ ਡਿਗਰੀ ਹੈ ਤੇ ਫਿਰ ਉਹਨਾਂ ਨੂੰ ਦਿਖਾਉਣੀ ਚਾਹੀਦੀ ਹੈ। ਉਹ ਅੱਜ ਇਸ਼ੂ ਚੱਲ ਰਿਹਾ ਸੀ ਤੇ ਲੋਕਾਂ ਦਾ ਤੇ ਮੀਡੀਆ ਦਾ ਧਿਆਨ ਕਨਵਰਟ ਕਰਨ ਲਈ, ਧਿਆਨ ਬਦਲਣ ਵਾਸਤੇ ਅੱਜ ਸਾਡੇ ਪਾਰਟੀ ਦੇ ਲੀਡਰ ਸੌਰਵ ਭਾਰਦਵਾਜ ਜੀ ਦੇ ਘਰ ਰੇਡ ਕੀਤਾ, ਉਸ ਕੇਸ ਦੇ ਵਿੱਚ ਜਿਹਦੇ ਨਾਲ ਸੌਰਵ ਜੀ ਦਾ ਕੋਈ ਤਅੱਲੁਕ ਵਾਸਤਾ ਨਹੀਂਗਾ। ਸੋ BJP ਜਿਹੜਾ ਫਰਜ਼ੀ ਡਿਗਰੀ ਦਾ ਰੌਲਾ ਇਸ ਦੇਸ਼ ਦੇ ਵਿੱਚ, ਉਹਦੇ ਤੋਂ ਲੋਕਾਂ ਦਾ ਧਿਆਨ ਜਿਹੜਾ ਉਹ ਹਟਾ ਰਹੀ ਹੈ। ਮੈਂ ਸੌਰਵ ਭਾਰਦਵਾਜ ਜੀ ਦੇ ਘਰ ਈਡੀ ਵੱਲੋਂ ਕੀਤੇ ਰੇਡ ਦੀ ਨਿੰਦਿਆ ਕਰਦਾ।